ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਚੱਲੇ ਹਾਂ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ। ਅਸੀਂ ਪਿੰਡੋਂ ਬੱਸ ਲੈ ਲਈ ਹੈ ਲੁਧਿਆਣੇ ਵਾਲੀ ਅਤੇ ਲੁਧਿਆਣੇ ਤੋਂ ਅਸੀਂ ਸ੍ਰੀ ਹਰਮੰਦਰ ਸਾਹਿਬ ਵਾਲੀ ਬੱਸ ਲਵਾਂਗੇ। ਹਾਂਜੀ ਦੋਸਤੋ, ਅਸੀਂ ਲੁਧਿਆਣੇ ਪਹੁੰਚ ਚੁੱਕੇ ਹਾਂ ਅਤੇ ਜਿੱਥੋਂ ਅੰਮ੍ਰਿਤਸਰ ਨੂੰ ਬੱਸ ਤੁਰਨੀ ਹੈ ਉੱਥੇ ਖੜ੍ਹ ਚੁੱਕੇ ਹਾਂ। ਉਹ ਸਾਹਮਣੇ ਅੰਮ੍ਰਿਤਸਰ ਲਿਖਿਆ ਹੋਇਆ। ਹਾਂਜੀ, ਅੰਮ੍ਰਿਤਸਰ ਵਾਲੀ ਬੱਸ ਮਿਲ ਚੁੱਕੀ ਸੀ। ਹੁਣ ਅਸੀਂ ਬੱਸ 'ਚ ਹਾਂ ਅਤੇ ਥੋੜ੍ਹਾ ਜਿਹਾ ਅੰਧੇਰਾ ਵੀ ਹੋ ਗਿਆ। ਬਾਹਰੇ ਦੇਖੋ ਹਨੇਰਾ ਹੋ ਗਿਆ। ਹਾਂਜੀ, ਅੰਮ੍ਰਿਤਸਰ ਤਾਂ ਪਹੁੰਚ ਚੁੱਕੇ ਹਾਂ ਅਸੀਂ, ਦਰਬਾਰ ਸਾਹਿਬ ਨੂੰ ਜਾ ਰਹੇ ਹਾਂ।
ਨਾਲੇ ਕਹਿੰਦਾ
ਆਹ ਪ੍ਰਤਿਮਾ ਦੱਸੋ ਕਿਸ ਦੀ ਹੈ? ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ। ਬਸ ਨਜ਼ਦੀਕ ਹੀ ਆ ਹਰਮੰਦਰ ਸਾਹਿਬ ਜੀ ਦੇ। ਰਾਸਤੇ 'ਚ ਜੋ ਬਾਜ਼ਾਰ ਦੁਕਾਨਾਂ ਪੈਂਦੀਆਂ ਹਨ, ਬੜੇ ਹੀ ਸੋਹਣੀਆਂ ਨੇ, ਬਹੁਤ ਸਮਾਨ ਰੱਖਿਆ ਹੋਇਆ। ਉਹ ਸਾਹਮਣੇ ਜੋ ਮੂਰਤੀਆਂ ਦਿਖ ਰਹੀਆਂ ਹਨ, ਉਹ ਜਲਿਆਂ ਵਾਲੇ ਬਾਗ ਦੀਆਂ ਸੀ। ਉਹ ਸਾਹਮਣੇ,
ਉਹ ਕੀ ਆ ਬਈ?
ਹਾਂਜੀ, ਇਹ ਸ਼ਹੀਦਾਂ ਦੀਆਂ ਨੇ ਜੋ ਜਲਿਆਂ ਵਾਲੇ ਬਾਗ ਵਿੱਚ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦਗਿਰੀ 'ਚ ਬਣਾਇਆ ਗਿਆ ਇਹ ਚੌਂਕ।
ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਹਰਿਮੰਦਰ ਸਾਹਿਬ। ਬੜਾ ਹੀ ਇਕੱਠ ਹੈ।
ਉਹ ਸਾਹਮਣੇ ਜਲਿਆਂਵਾਲਾ ਬਾਗ ਸਮਾਰਕ ਲਿਖਿਆ ਹੋਇਆ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਹੁਣ ਦਰਬਾਰ ਸਾਹਿਬ ਵਿੱਚ, ਐਂਟਰੀ ਹੋ ਗਈ ਹੈ। ਉਹ ਸਾਹਮਣੇ ਦਿਖ ਰਿਹਾ ਸ੍ਰੀ ਹਰਮੰਦਰ ਸਾਹਿਬ, ਬਹੁਤ ਹੀ ਸੋਹਣਾ ਨਜ਼ਰ ਆ ਰਿਹਾ। ਤੇ ਫਾਈਨਲੀ ਅਸੀਂ ਲਗਭਗ ਚਾਰ ਪੰਜ ਘੰਟਿਆਂ ਦੀ ਯਾਤਰਾ ਤੋਂ ਬਾਅਦ ਹਰਮੰਦਰ ਸਾਹਿਬ ਪਹੁੰਚ ਚੁੱਕੇ ਹਾਂ।
ਇਹ ਦੇਖਦੇ ਅਲੌਕਿਕ ਹਾਂਜੀ, ਉਹ ਸਾਹਮਣੇ ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ।
ਬਹੁਤ ਹੀ ਸੋਹਣਾ ਦ੍ਰਿਸ਼। ਹੋਰ ਵੀ ਲੋਕ ਵੀਡੀਓ ਬਣਾ ਰਹੇ ਨੇ।
ਆਹ ਲਓ ਜੀ, ਅਸੀਂ ਹੁਣ ਪਰਿਕਰਮਾ 'ਚ ਹਾਂ ਹਰਿਮੰਦਰ ਸਾਹਿਬ ਜੀ ਦੀਆਂ। ਆਹ ਪਵਿੱਤਰ ਸਰੋਵਰ, ਆਹ ਦੇਖੋ ਸਾਹਮਣੇ ਹਰਿਮੰਦਰ ਸਾਹਿਬ, ਆਲੇ ਦੁਆਲੇ ਇਕੱਠ ਤੇ ਪਾਲਕੀ ਸਾਹਿਬ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸਥਾਨਾਂ ਵੱਲ ਜਾਣਗੇ। ਪਾਲਕੀ ਸਾਹਿਬ ਨੂੰ ਸਜਾਉਂਦੇ ਹੋਏ ਬਹੁਤ ਹੀ ਭੀੜ ਹੈ। ਉਹ ਸਾਹਮਣੇ ਅੰਗਰੇਜ਼ ਹਨ। ਇੱਧਰਲੀ ਸਾਈਡ ਅਸੀਂ ਖੜ੍ਹੇ ਸੀ, ਉਹ ਸਾਹਮਣੇ ਅੰਗਰੇਜ਼ ਖੜ੍ਹੇ ਸਨ। ਪਾਲਕੀ ਸਾਹਿਬ ਰਵਾਨਾ ਹੋ ਗਈ। ਇਹ ਸੀ ਸਾਡੀ ਹਰਿਮੰਦਰ ਸਾਹਿਬ ਪਹੁੰਚਣ ਦੀ ਯਾਤਰਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।